ਚੋਣਾਂ ਚੱਲ ਰਹੀਆਂ ਵਾ ਲੋਕ ਸਭਾ ਦੀਆਂ ਤੇ ਤੁਸੀਂ ਉਮੀਦਵਾਰ ਹੋ ਬਹੁਜਨ ਸਮਾਜ ਪਾਰਟੀ ਤੋਂ, ਜਿਹੜੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਬਾਬੂ ਕਾਂਸ਼ੀ ਰਾਮ ਜੀ ਦੇ ਚਲਾਏ ਹੋਏ ਨੇ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦੀ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਚੋਣ ਪ੍ਰਚਾਰ ਹੁਣ ਖਤਮ ਹੋ ਚੁੱਕਿਆ ਹੈ ਔਰ ਹੁਣ ਨੁੱਕੜ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜਾਏਗਾ। ਇਸ ਦੇ ਵਿੱਚ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਸਾਡੀ ਬਹੁਜਨ ਸਮਾਰਟੀ ਸਮਾਜ ਪਾਰਟੀ ਜਿਹੜੀ ਬਾਬੂ ਕਾਂਸ਼ੀ ਰਾਮ ਜੀ ਦੀ ਦੇਣ ਹੈ, ਉਹਨਾਂ ਨੇ ਜੋ ਸਾਨੂੰ ਕਾਨੂੰਨ ਕਾਇਦੇ ਸਮਝਾਏ ਆ, ਅਸੀਂ ਉਹਨਾਂ ਉਹਨਾਂ ਦੀ ਸੋਚ 'ਤੇ ਪਹਿਰਾ ਦੇ ਰਹੇ ਹਾਂ।
ਤੇ ਕਿਵੇਂ ਦੇਖਦੇ ਹੋ ਜਿਹੜੇ ਲੋਕਾਂ ਦਾ ਜਿਹੜਾ ਹੰਗਾਰਾ ਕਿਵੇਂ ਦਾ ਮਿਲ ਰਿਹਾ? ਹਲਕਿਆਂ 'ਚ, ਵਾਰਡਾਂ ਦੇ ਵਿੱਚ ਜਾਂਦੇ ਹੋ ਤੁਸੀਂ?
ਜਿਹੜੇ ਸਾਡੇ ਸਮਾਜ ਦੇ ਲੋਕ ਆ, ਉਹ ਤਾਂ ਮਨ ਟਿਕਾਈ ਬੈਠੇ ਹਨ ਵੀ ਇੱਕ ਜੂਨ ਕਦੋਂ ਆਵੇ ਤਾਂ ਅਸੀਂ ਹਾਥੀ 'ਤੇ ਮੋਹਰ ਲਾ ਕੇ ਹਾਥੀ ਨੂੰ ਜਿਤਾਈਏ।
ਅੱਛਾ, ਕਿਤੇ ਨਾ ਕਿਤੇ ਆਪਣਾ ਜਿਹੜਾ ਸਮਾਜ ਆ ਆਪਸ ਵਿੱਚ ਵੰਡਿਆ ਬਹੁਤ ਆ, ਅਲੱਗ-ਅਲੱਗ ਸੰਗਠਨ, ਜਥੇਬੰਦੀਆਂ, ਅਲੱਗ-ਅਲੱਗ ਪਾਰਟੀਆਂ 'ਚ ਗਏ ਹੋਏ ਨੇ, ਪਰ ਲੱਗਦਾ ਨਹੀਂ ਵੀ ਇੱਕ ਪਲੇਟਫਾਰਮ ਤੇ ਆ ਕੇ ਤੇ ਬਾਬਾ ਸਾਹਿਬ ਦੇ ਮਿਸ਼ਨ ਨੂੰ ਪੂਰਾ ਕਰਨ ਦੇ ਲਈ ਇਹ ਬਹੁਤ ਜ਼ਰੂਰੀ ਹੈ?
ਦੇਖੋ ਜੀ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇਹ ਸਮਾਜ ਤਾਂ ਹਮੇਸ਼ਾ ਪਾੜ ਕੇ ਹੀ ਰਾਜ ਕਰਦੇ ਆ। ਜਿਹੜੀ ਦੁਨੀਆ ਕਰਦੇ ਆ ਨਾ, ਜਿਹੜੇ ਪੰਦਰਾਂ ਪਰਸੈਂਟ ਬੈਠੇ ਆ, ਉਹ ਰਾਜ ਨੂੰ ਪਾੜ ਕੇ ਪਚਾਸੀ ਪਰਸੈਂਟ 'ਤੇ ਰਾਜ ਕਰਦੇ ਆ। ਇਹ ਸ਼ੁਰੂ ਤੋਂ ਹੀ ਇਹਨਾਂ ਦਾ ਦਸਤੂਰ ਰਿਹਾ ਵੀ ਰਜਵਾੜੇ ਆ ਜਿਹੜੇ, ਉਹ ਗਰੀਬ ਤਬਕੇ ਨੂੰ ਹੋਰ ਗਰੀਬ ਕਰਨ ਲੱਗੇ ਹੋਏ ਆ।
ਜਿਹੜੀ ਮੌਜੂਦਾ ਸਰਕਾਰ ਆ, ਉਹਨਾਂ ਦਾ ਕਹਿਣਾ ਸੀ ਕਿ ਸਾਡੀ ਸਰਕਾਰ ਆਉਣ ਤੇ ਐਸਸੀ ਭਾਈਚਾਰੇ ਦਾ ਡਿਪਟੀ ਸੀਐਮ ਲਾਵਾਂਗੇ। ਲੱਗਦਾ ਤੁਹਾਨੂੰ ਉਹਨਾਂ ਨੇ ਲਗਾਇਆ ਤੇ ਜਾਂ ਸਾਡੇ ਸਮਾਜ ਨੂੰ ਉਹ ਵਰਤ ਰਹੇ ਆ?
ਇਹ ਤਾਂ ਤੁਸੀਂ ਦੇਖਦੇ ਹੀ ਹੋ ਜੀ, ਉਹ ਕਹਿੰਦੇ ਕੁਛ ਆ ਅਤੇ ਕਰਦੇ ਕੁਛ ਆ। ਉਹਨਾਂ ਨੇ ਲੇਡੀਜ਼ ਨੂੰ ਵੀ ਕਿਹਾ ਸੀ ਇੱਕ ਹਜ਼ਾਰ ਰੁਪਈਆ ਮਹੀਨਾ ਅਸੀਂ ਪੈਨਸ਼ਨ ਲਾਵਾਂਗੇ।
ਹੂੰ।
ਅਠਾਈ ਮਹੀਨੇ ਹੋ ਗਏ ਆ, ਜਿੰਨੀਆਂ ਵੀ ਮੇਰੀਆਂ ਭੈਣਾਂ ਮਾਵਾਂ ਹਨ, ਉਹਨਾਂ ਦਾ ਅਠਾਈ ਅਠਾਈ ਹਜ਼ਾਰ ਰੁਪਈਆ ਜਮ੍ਹਾਂ ਹੋ ਚੁੱਕਿਆ। ਇਹ ਤਾਂ ਉਸ ਮੌਜੂਦਾ ਸਰਕਾਰ ਨੂੰ ਚਾਹੀਦਾ ਵੀ ਆਪਣੇ ਜਿਹੜੇ ਉਹਨਾਂ ਨੇ ਆਪਣੇ ਬਣਾਏ ਆ ਪੰਪਲੇਟ, ਉਹਦੇ ਮੁਤਾਬਕ ਚੱਲਣ।
ਤੁਹਾਡੇ ਹਿਸਾਬ ਨਾਲ ਤੁਸੀਂ ਕਿਹੜੇ ਮੁੱਦਿਆਂ ਨੂੰ ਲੈ ਕੇ ਮੇਨ ਜਿਹੜਾ ਚੋਣ ਮੈਦਾਨ 'ਚ ਉਤਰੇ ਹੋ?
ਅਸੀਂ ਤਾਂ ਬਾਬਾ ਅੰਬੇਦਕਰ ਜੀ ਦਾ ਸੰਵਿਧਾਨ ਜਿਹੜਾ ਇਹਨਾਂ ਨੇ ਅੱਜ ਤੱਕ ਖੋਲ੍ਹ ਕੇ ਹੀ ਨਹੀਂ ਦੇਖਿਆ ਔਰ ਉਹਨੂੰ ਲਾਗੂ ਵੀ ਨਹੀਂ ਕੀਤਾ। ਅਸੀਂ ਪਹਿਲਾ ਮੁੱਦਾ ਸਾਡਾ ਇਹ ਹੈ ਵੀ ਆਪਣੇ ਜਿਹੜੇ ਬਣਦੇ ਹੱਕ ਆ, ਉਹ ਸੰਵਿਧਾਨ ਦੇ ਲੈ ਕੇ ਦੇਵਾਂਗੇ। ਉਸ ਤੋਂ ਇਲਾਵਾ ਅਸੀਂ ਜਿਸ ਤਰ੍ਹਾਂ ਇੱਥੇ ਚੰਡੀਗੜ੍ਹ ਦੇ ਵਿੱਚ ਪੀ ਜੀ ਆਈ ਹਸਪਤਾਲ ਆ, ਉਹਦੇ ਲੈਵਲ ਦਾ ਇੱਕ ਇੱਥੇ ਏਮ ਹਸਪਤਾਲ ਲਿਆਵਾਂਗੇ, ਜਿਹਦੇ ਵਿੱਚ ਸਾਰੀਆਂ ਸਹੂਲਤਾਂ ਮਿਲਣਗੀਆਂ, ਦਵਾਈ ਮੈਡੀਕਲ ਦੀਆਂ ਸਾਰੀਆਂ ਸਹੂਲਤਾਂ ਮਿਲਣਗੀਆਂ। ਔਰ ਸਾਡਾ ਜਿਹੜਾ ਪੜ੍ਹਾਈ ਦਾ ਮਿਆਰ ਆ, ਉਹ ਉੱਚਾ ਚੱਕ ਕੇ ਲੈ ਕੇ ਜਾਵਾਂਗੇ। ਇਹ ਜਿ- ਜਿੰਨੀਆਂ ਵੀ ਸਰਕਾਰਾਂ ਆਈਆਂ ਹਨ, ਉਹਨਾਂ ਨੇ ਸਾਡੀ ਰਿਜ਼ਰਵੇਸ਼ਨ ਵੀ ਖੋਹੀ ਆ ਔਰ ਸਾਡੇ ਬੱਚਿਆਂ ਦੀਆਂ ਫੀਸਾਂ ਤੱਕ ਵੀ ਉਹਨਾਂ ਦੇ ਬਣਦੇ ਹੱਕ ਨਹੀਂ ਦਿੱਤੇ। ਉਹਨਾਂ ਨੂੰ ਵੀ ਇਹ ਬਣਦੇ ਹੱਕ ਲੈ ਕੇ ਦੇਵਾਂਗੇ। ਔਰ ਸਾਡੇ ਜਿਹੜੇ ਕਿਰਤੀ ਭਰਾ ਹਨ, ਉਹਨਾਂ ਦੀ ਵੀ ਮਜ਼ਦੂਰੀ ਇਹ ਕੁਛ ਪਰਸੈਂਟ ਰੱਖ ਜਾਂਦੇ ਹਨ, ਵੀਹ ਪੱਚੀ ਪਰਸੈਂਟ ਰੱਖ ਜਾਂਦੇ ਹਨ, ਉਹਨਾਂ ਦਾ ਵੀ ਬਣਦੇ ਹੱਕ ਉਹਨਾਂ ਨੂੰ ਦਵਾਏ ਜਾਣਗੇ।
ਬਾਬਾ ਸਾਹਿਬ ਦਾ ਕਹਿਣਾ ਸੀ ਕਿ ਜਿਹੜਾ ਮੇਰਾ ਕਾਰਵਾ ਹੈਗਾ ਇਹ, ਕਿ ਜੇ ਤੁਸੀਂ ਇਹਨੂੰ ਅੱਗੇ ਨਹੀਂ ਲਿਜਾ ਸਕਦੇ ਤੇ ਪਿੱਛੇ ਵੀ ਨਾ ਜਾਣ ਦਿਓ। ਕਿਵੇਂ ਦੇਖਦੇ ਹੋ?
ਇਹ ਤਾਂ ਬਾਬਾ ਜੀ ਦੀ ਸੋਚ ਬਹੁਤ ਦੂਰ ਅੰਦੇਸ਼ੀ ਵਾਲੇ ਸਨ। ਉਹ ਸ਼ੁਰੂ ਤੋਂ ਹੀ ਸੱਚਾਈ 'ਤੇ ਚੱਲਦੇ ਆ ਰਹੇ ਆ, ਅਸੀਂ ਵੀ ਸੱਚਾਈ ਨਾਲ ਹੀ ਚੱਲਾਂਗੇ।
ਮਿਸ਼ਨ ਲਈ ਕੀ ਕਹਿਣਾ? ਮਿਸ਼ਨ ਦੇ ਲਈ, ਜਿਹੜੇ ਮਿਸ਼ਨ ਤੇ ਚੱਲ ਕੇ ਕੰਮ ਕਰ ਰਹੇ।
ਜਿਹੜਾ ਬਾਬਾ ਜੀ ਦਾ ਮਿਸ਼ਨ ਆ, ਬਾਬੂ ਬਾਬੂ ਕਾਂਸ਼ੀ ਰਾਮ ਜੀ ਦਾ ਮਿਸ਼ਨ, ਉਹਦੀ ਸੋਚ 'ਤੇ ਪੂਰਾ ਪਹਿਰਾ ਦਾ ਦੇਵਾਂਗੇ। ਸਾਡੇ ਜਿੰਨੇ ਵਰਕਰ ਆ, ਉਹ ਵੀ ਉਹਨਾਂ ਦੀ ਸੋਚ 'ਤੇ ਪਹਿਰਾ ਦੇ ਰਹੇ ਹਨ ਔਰ ਉਹ ਇਹ ਸਮਝਦੇ ਹਨ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਸੋਚ 'ਤੇ ਪਹਿਰਾ ਦੇ ਕੇ ਹਾਥੀ ਨੂੰ ਜਿਤਾਵਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਭੈਣ ਮਾਇਆਵਤੀ ਜੀ ਨੂੰ ਪ੍ਰਧਾਨ ਮੰਤਰੀ ਬਣਾਵਾਂਗੇ।
ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਕਹਿੰਦੀ ਅਬ ਕੀ ਬਾਰ ਚਾਰ ਸੌ ਪਾਰ।
ਉਹ ਸ਼ੁਰੂ ਤੋਂ ਹੀ ਝੂਠ ਬੋਲਦੇ ਆ ਰਹੇ ਆ। ਪਹਿਲਾਂ ਕਹਿੰਦੇ ਸੀ ਪੰਦਰਾਂ ਲੱਖ ਰੁਪਈਆ ਦੇਵਾਂਗੇ। ਉਹ ਤਾਂ ਸ਼ੁਰੂ ਤੋਂ ਹੀ ਉਹ ਜੁਮਲੇਬਾਜ਼ ਸਰਕਾਰ ਆ।
ਤੇ ਆਮ ਆਦਮੀ ਪਾਰਟੀ ਕਹਿੰਦੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਦਾ ਕੀ ਲੱਗਦਾ ਤੁਹਾਨੂੰ ਤੁਹਾਡੇ ਹਿਸਾਬ?
ਇਹ ਹੁਣ ਤੁਸੀਂ ਆਓ ਆਈ ਪੰਜ ਤਰੀਕ ਨੂੰ, ਤੁਸੀਂ ਆਪ ਹੀ ਖੁਦ ਦੇਖ ਲੈਣਾ ਵੀ ਕਿਹੜੀ ਦਰ ਲੋਕੀ ਕਿੰਨੇ ਸਰਕਾਰ ਤੋਂ ਦੁਖੀ ਹਨ। ਜਿਹੜੀਆਂ ਰਜਿਸਟਰੀਆਂ ਉਹ ਕਹਿੰਦੇ ਜੀ ਫ੍ਰੀ ਕਰਕੇ ਦੇਵਾਂਗੇ, ਤਹਿਸੀਲਦਾਰ ਘਰੇ ਆ ਕੇ ਰਜਿਸਟਰੀ ਕਰੂਗਾ, ਉਹਨਾਂ ਦੇ ਤੀਹ ਤੀਹ ਪੱਚੀ ਪੱਚੀ ਹਜ਼ਾਰ ਰੁਪਈਆ ਰਿਸ਼ਵਤ ਲਈ ਜਾਂਦੀ ਹੈ। ਤੁਸੀਂ ਆਪ ਹੀ ਦੇਖਦੇ ਹੋ ਵੀ ਇਹ ਸਰਕਾਰਾਂ ਕੀ ਕਰਦੀਆਂ ਹਨ, ਕਹਿੰਦੀਆਂ ਕੁਛ ਹਨ, ਕਰਦੀਆਂ ਕੁਛ ਹਨ।
ਮਾਨ ਸਾਹਿਬ ਨੇ ਇੱਕ ਹੋਰ ਐਲਾਨ ਕੀਤਾ ਗਿਆਰਾਂ ਸੌ ਰੁਪਏ ਨੂੰ, ਉਹ ਉਸ ਉਹਦੇ ਵੱਲ ਕੀ ਦੇ ਕੀ ਕਹਿਣਾ ਚਾਹੁੰਦੇ ਹੋ?
ਮਾਨ ਸਾਹਿਬ ਦਾ ਦੇਖੋ ਜੀ, ਉਹ ਜੁਮਲੇਬਾਜ਼ ਹੈਗੇ ਆ, ਉਹ ਤਾਂ ਮੂੰਹੋਂ ਜੋ ਮਰਜ਼ੀ ਕਹਿ ਦਿੰਦੇ ਹਨ। ਪੂਰਾ ਕੋਈ ਨਹੀਂ, ਸਰਕਾਰ ਇਹ ਖਰੇ ਖਰੇ ਖਰੀਆਂ ਨਹੀਂ ਉਤਰਦੀਆਂ ਹਨ ਸਰਕਾਰਾਂ। ਇਸੇ ਕਰਕੇ ਜੋ ਬੀ ਐਸ ਪੀ ਸਮਾਜ ਚੱਲਦਾ ਵਾ, ਉਹ ਸੱਚੀ ਸੱਚੀ ਅਤੇ ਖਰੀਆਂ ਗੱਲਾਂ ਕਰਦਾ ਹੈ ਔਰ ਆਉਣ ਵਾਲੇ ਸਮੇਂ ਵਿੱਚ ਬੀ ਐਸ ਪੀ ਸਮਾਜ ਇਹ ਚਾਹੁੰਦਾ ਹੋਵੇ ਅਸੀਂ ਸੱਚਾਈ 'ਤੇ ਚੱਲ ਕੇ ਇਹ ਸਮਾਜ ਨੂੰ ਅੱਗੇ ਲੈ ਕੇ ਆਈਏ।
ਪੰਜਾਬ ਸਰਕਾਰ ਤੇ ਮਾਨ ਸਰਕਾਰ ਨੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਦਫ਼ਤਰਾਂ 'ਚ ਫੋਟੋ ਲਾ ਕੇ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਕੇ ਤੇ ਵੋਟਰਾਂ ਨੂੰ ਗੁੰਮਰਾਹ ਕੀਤਾ, ਤੁਹਾਡੇ ਕੀ ਲੱਗ ਰਿਹਾ?
ਦੇਖੋ ਜੀ, ਇਹ ਤਾਂ ਸਰਕਾਰਾਂ ਸ਼ੁਰੂ ਤੋਂ ਹੀ, ਜਦ ਉੱਨੀ ਸੌ ਸੰਤਾਲੀ ਵਿੱਚ ਦੇਸ਼ ਆਜ਼ਾਦ ਹੋਇਆ ਸੀ, ਸਰਦਾਰ ਭਗਤ ਸਿੰਘ ਜੀ ਨੇ ਹੀ ਆਜ਼ਾਦ ਕਰਵਾਇਆ ਸੀਗਾ। ਉਸ ਨੂੰ ਉਸ ਆਜ਼ਾਦੀ ਨੂੰ ਚਲਾਉਣ ਵਾਸਤੇ ਜਵਾਹਰ ਲਾਲ ਨਹਿਰੂ ਨੇ ਇਹ ਵਰਤ ਵਰਤੋਂ ਕੀਤੀ, ਸਰਦਾਰ ਇੱਕ ਮਾਸਟਰ ਤਾਰਾ ਸਿੰਘ ਨੂੰ ਡੰਮੀ ਖੜ੍ਹਾ ਕਰਕੇ ਔਰ ਸਰਕਾਰ ਬਣਾ ਲਈ ਆਪਣੀ, ਔਰ ਮਹਾਤਮਾ ਗਾਂਧੀ ਨਾਲ ਰਲ ਕੇ ਇਹਨਾਂ ਨੇ ਖੂਬ ਲੁੱਟ ਕੇ ਖਾਧਾ ਭਾਰਤ ਸਰਕਾਰ ਨੂੰ, ਔਰ ਪਾਕਿਸਤਾਨ ਨਾਲ ਬਿਨਾਂ ਵਜ੍ਹਾ ਕਰਕੇ ਯੁੱਧ ਲਾ ਕੇ ਇਹਨਾਂ ਨੂੰ ਵੱਖਰਾ ਕਰ ਦਿੱਤਾ। ਭਾਰਤ ਪਾਕਿਸਤਾਨ ਨੇ ਕਿ ਦੋ ਹਿੱਸਿਆਂ 'ਚ ਵੰਡ ਦਿੱਤਾ ਇਹਨਾਂ ਲੋਕਾਂ ਨੇ।
ਜਿਹੜੀ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਹੁਣ ਉਹ ਬੇਅਦਬੀ ਨੂੰ ਲੈ ਕੇ ਗੱਲ ਕਰ ਰਹੀ, ਪੰਜਾਬ ਬਚਾਓ ਕਹਿੰਦੇ ਯਾਤਰਾ ਕੱਢੀ ਆ, ਤੁਹਾਨੂੰ ਲੱਗਦਾ ਵੀ ਪੰਜਾਬ ਨੂੰ ਬਚਾ ਸਕਦੇ?
ਇਹ ਤਾਂ ਤੁਸੀਂ ਜਾਣਦੇ ਹੋ ਜੀ, ਇਹ ਪੰਜਾਬ ਬਚਾਊ ਯਾਤਰਾ ਤਾਂ ਹੈ ਨਹੀਂ, ਇਹ ਤਾਂ ਪੰਜਾਬ ਨੂੰ ਉਜਾੜਨ ਲੱਗੇ ਹੋਏ ਹਨ। ਇਹ ਕਦੇ ਕਿਸੇ ਨਾਲ ਗਠਬੰਧਨ ਕਰਦੇ ਹਨ, ਕਦੇ ਕਿਸੇ ਨਾਲ ਗਠਬੰਧਨ ਕਰਦੇ ਹਨ।
ਤੁਹਾਡਾ ਵੀ ਇਕੱਠ।